ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਨਾਵਾ। ਜਾ ਮੈਂ ਭਜਨ RAM ਕੋ ਨਾਹੀ, ਤਿਹ ਨਰ ਜਨਮ ਅਕਾਰਥ ਖੋਇਆ, ਜਹ ਰਾਖੋ ਮਨ ਮਾਹੀ।
ਜਾ ਮੈਂ ਇਥੇ ਵਿਸਰਾਮ ਲਾਉਣਾ। ਭਜਨ ਰਾਮ ਕੋ ਨਾਹੀ, ਤਿਹ ਨਰ ਜਨਮ ਅਕਾਰਤ ਖੋਇਆ, ਯਹ ਰਾਖਹੁ ਮਨ ਮਾਹੀ।
ਰਹਾਉ। ਤੀਰਥ ਕਰੈ ਬ੍ਰਤ ਫੁਨ ਰਾਖੈ, ਨਹਿ ਮਨੁਆ ਬਸ ਜਾ ਕੋ। ਨਿਹਫਲ ਧਰਮ ਤਾਹਿ ਤੁਮ ਮਾਨਹੁ।
ਮਾਨੋ ਪਾਠ ਪੁਰਾਤਨ ਸਰੂਪਾਂ ਚ ਮੁੱਖ ਪਾਠ ਹੈ ਨੰਨੇ ਦੇ ਹੋੜੇ ਦੇ ਨਾਲ। ਨਵੀਨ ਪੋਥੀਆਂ ਚ ਹਾਹੇ ਔਂਕੜ ਲੱਗ ਗਿਆ। ਪੁਰਾਤਨ ਪਾਠ ਹੈ ਨਿਹਫਲ ਧਰਮ ਤਾਹਿ ਤੁਮ ਮਾਨੋ।
ਨਿਹਫਲ ਧਰਮ ਤਾਹਿ ਤੁਮ ਮਾਨੋ, ਸਾਚ ਕਹਿਤ ਮੈਂ ਜਾ ਹਉ ਜਾ ਕੋ।
ਸਾਚ ਕਹਿਤ ਮੈਂ ਯਾ ਕਉ।
ਜੈਸੇ ਪਾਹਨ ਜਲ ਮਹਿ ਰਾਖਿਓ, ਭੇਦੈ ਨਾਹਿ ਤਿਹ ਪਾਨੀ, ਤੈਸੇ ਹੀ ਤੁਮ ਤਾਹਿ ਪਛਾਨੋ।
ਇਹ ਵੀ ਪਛਾਨੋ ਪਾਠ ਮੁੱਖ ਪਾਠ ਹੈ ਨੰਨੇ ਦੇ ਹੋੜੇ ਦੇ ਨਾਲ। ਤੈਸੇ ਹੀ ਤੁਮ ਤਾਹਿ ਪਛਾਨੋ। ਨਵੀਨ ਪੋਥੀਆਂ ਚ ਹਾਹੇ ਔਂਕੜ ਵੀ ਲੱਗ ਗਿਆ, ਪਰ ਪੁਰਾਤਨ ਸਰੂਪਾਂ ਚ ਪਾਠ ਹੈ ਪੱਪਾ ਛੱਛੇ ਕੰਨਾ ਨੰਨੇ ਹੋੜਾ।
ਤੈਸੇ ਹੀ ਤੁਮ ਤਾਹਿ ਪਛਾਨੋ ਪਛਾਨੋ ਭਗਤਹੀਨ ਜੋ ਪ੍ਰਾਨੀ।
ਪਛਾਨ
ਕਾਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਯਹ ਭੇਦ ਬਤਾਵੈ।
ਗੁਰ ਯਹ ਭੇਦ ਬਤਾਵੈ।
ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ।
ਬਿਲਾਵਲ ਅਸ਼ਟਪਦੀਆ ਮਹੱਲਾ ਪਹਿਲਾ ਘਰ ਦਸਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਕਟ ਵਸੈ ਦੇਖੈ ਸਭ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਵੇਣ ਭੈ ਪਇਐ ਭਗਤ ਨ ਹੋਈ, ਸ਼ਬਦ ਰਤੇ ਸਦਾ ਸੁਖ ਹੋਈ। ਐਸਾ ਗਿਆਨ ਪਦਾਰਥ ਨਾਮ, ਗੁਰਮੁਖ ਪਾਵਸ ਰਸ ਰਸ ਮਾਨ। ਰਹਾਉ। ਗਿਆਨ ਗਿਆਨ ਕਥੈ ਸਭ ਕੋਈ, ਕਾਥ ਕਾਥ ਬਾਦ ਕਰੇ ਦੁਖ ਹੋਈ। ਕਾਥ ਕਹਿਣੈ ਤੇ ਰਹੈ ਨ ਕੋਈ, ਬਿਨ ਰਸ ਰਾਤੇ ਮੁਕਤ ਨ ਹੋਈ। ਗਿਆਨ ਧਿਆਨ ਸਭ ਗੁਰ ਤੇ ਹੋਈ। ਇਹ ਸਭ ਪਦ ਤੇ ਵਿਸਰਾਮ ਲਾਉਣਾ ਹੈ। ਗਿਆਨ ਧਿਆਨ ਸਭ ਗੁਰ ਤੇ ਹੋਈ। ਸਾਚੀ ਰਹਿਤ ਸਾਚਾ ਮਨ ਸੋਈ, ਮਨ ਮੁਖ ਕਥਨੀ ਹੈ ਪਰ ਰਹਿਤ ਨ ਹੋਈ। ਮਨਮੁਖ ਕਥਨੀ ਹੈ, ਇੱਥੇ ਵਿਸਰਾਮ, ਪਰ ਇੱਥੇ ਯਮਕ ਲਾ ਦੇਣੀ ਹੈ, ਰਹਿਤ ਨਾ ਹੋਈ। ਨਾ ਵਹ ਭੂਲੇ ਥਾਉ ਨਾ ਕੋਈ, ਮਨ ਮਾਇਆ ਮਨ ਮਾਇਆ ਬੰਦਿਓ ਸਰ ਜਾਲ। ਮਨ ਮਾਇਆ ਇੱਥੇ ਵਿਸਰਾਮ ਲਾ ਦੇਣਾ, ਬੰਦਿਓ ਪਦ ਤੇ ਯਮਕ ਲਾ ਦੇਣੀ ਹੈ। ਬੰਦਿਓ ਸਰ ਜਾਲ ਵੱਖਰਾ ਪਾਠ ਹੀ ਕਰਨਾ ਹੈ। ਘਾਟ ਘਾਟ ਵਿਆਪ ਰਹਿਓ ਵੇਖ ਨਾਲ, ਜੋ ਆਂਜੈ ਸੋ ਦੀਸੈ ਕਾਲ। ਕਾਰਜ ਸੀਧੋ ਹਿਰਦੈ ਸਮਾਲ, ਸੋ ਗਿਆਨੀ ਜਿਨ ਸ਼ਬਦ ਲਿਵ ਲਾਈ। ਮਨ ਮੁਖ ਹਉਮੈ ਪਤ ਗਵਾਈ। ਮਨਮੁਖ ਪਦ ਤੇ ਵਿਸਰਾਮ ਲਾਉਣਾ ਹੈ। ਆਪੇ ਕਰਤੈ ਭਗਤ ਕਰਾਈ, ਗੁਰਮੁਖ ਆਪੇ ਦੇ ਵਡਿਆਈ। ਰੈਣ ਅੰਧਾਰੀ ਨਿਰਮਲ ਜੋਤ, ਨਾਮ ਬਿਨਾ ਝੂਠੇ ਕੁਚਲ ਕਛੋਤ। ਨਾਮ ਬਿਨਾ ਇੱਥੇ ਵਿਸਰਾਮ ਲਾ ਦੇਣਾ, ਝੂਠੇ ਪਦ ਤੇ ਯਮਕ ਲਾ ਦੇਣੀ ਹੈ, ਝੂਠੇ ਕੁਚਲ ਕਛੋਤ। ਵੇਦ ਪੁਕਾਰੈ ਭਗਤ ਸਰੋਤ, ਸੁਣ ਸੁਣ ਮਾਨੈ ਵੇਖੈ ਜੋਤ। ਸ਼ਾਸਤਰ ਸਿਮਰਿਤ ਨਾਮ ਦ੍ਰਿੜਾਮੰ, ਗੁਰਮੁਖ ਗੁਰਮੁਖ ਸਾਂਤ ਊਤਮ ਕਰਾਮੰ ਗੁਰਮੁਖ ਸ਼ਾਂਤ, ਇੱਥੇ ਵਿਸਰਾਮ ਹੈ। ਊਤਮ ਪਦ ਵੱਖਰਾ ਕਹਿਣਾ, ਕਰਾਮੰ ਇਕੱਠਾ ਕਹਿਣਾ, ਯਾਨੀ ਊਤਮ ਕਰਾਮੰ ਇਕੱਠਾ ਨਹੀਂ ਬੋਲ ਦੇਣਾ, ਊਤਮ ਕਰਾਮੰ। ਮਨਮੁਖ ਜੋਨੀ ਦੂਖ ਸਹਾਮੰ, ਇਹ ਮਨਮੁਖ ਪਦ ਤੇ ਵਿਸਰਾਮ ਲਾਉਣਾ ਹੈ। ਬੰਧਨ ਟੂਟੇ ਇਕ ਨਾਮ ਵਸਾਮੰ। ਮੰਨੇ ਨਾਮ ਸੱਚੀ ਪਤ ਪੂਜਾ, ਕਿਸ ਵੇਖਾ ਨਾਹੀ ਕੋ ਦੂਜਾ। ਦੇਖ ਕਹੋ ਭਾਵੈ ਮਨ ਸੋਏ, ਨਾਨਕ ਕਹੈ ਅਵਰ ਨਹੀਂ ਕੋਏ।
ਬਿਲਾਵਲ ਮਹੱਲਾ ਪਹਿਲਾ। ਮਨ ਕਾ ਕਹਿਆ ਮਨਸਾ ਕਰੈ।
ਜੀ ਮਨ ਕਾ ਕਹਿਆ, ਇੱਥੇ ਵਿਸਰਾਮ ਹੈ, ਮਨਸਾ ਕਰੈ।
ਇਹੋ ਮਨ ਪੁੰਨ ਪਾਪ ਉਚਰੈ।
ਹਾਂਜੀ, ਇਹੋ ਮਨ ਪੁੰਨ ਪਾਪ ਉਚਰੈ, ਕਸ ਕੇ ਬੋਲਣਾ।
ਮਾਇਆ ਮਦ ਮਾਤੇ ਤ੍ਰਿਪਤ ਨ ਆਵੈ, ਤ੍ਰਿਪਤ ਮੁਕਤ ਮਨ ਸਾਚਾ ਭਾਵੈ। ਤਨ ਧਨ ਕਲਤ,
ਕਲੱਤ ਕਸ ਕੇ ਬੋਲਣਾ।
ਤਨ ਧਨ ਕਲਤ ਸਭ ਦੇਖ ਅਭਿਮਾਨਾ, ਬਿਨ ਨਾਵੈ ਕਿਛ ਸੰਗ ਨ ਜਾਣਾ। ਰਹਾਉ। ਕੀਚਹਿ ਰਸ ਭੋਗ ਖੁਸ਼ੀਆ ਮਨ ਕੇਰੀ, ਧਨ ਲੋਕਾ ਤਨ ਭਸਮੈ ਢੇਰੀ।
ਧਨ ਲੋਕਾਂ, ਇੱਥੇ ਵਿਸਰਾਮ, ਤਨ ਭਸਮੈ ਢੇਰੀ।
ਖਾਕੂ ਖਾ ਕਰਲੈ ਸਭ ਫੈਲ, ਬਿਨ ਸਬਦੈ ਨਹੀਂ ਉਤਰੈ ਮੈਲ। ਗੀਤ ਰਾਗ ਘਨ ਤਾਲ ਸੇ ਕੂਰੇ।
ਗੀਤ ਰਾਗ ਘਾਨ, ਇੱਥੇ ਵਿਸਰਾਮ ਲਾਉਣਾ। ਤਾਲ, ਇੱਥੇ ਯਮਕ ਲਾ ਦੇਣੀ ਹੈ। ਸੇ ਕੂਰੇ, ਸੇ ਵੱਖਰਾ ਕਹਿਣਾ, ਕੂਰੇ ਵੱਖਰਾ ਕਹਿਣਾ, ਸੇ ਕੂਰੇ ਇਕੱਠਾ ਨਹੀਂ ਕਹਿ ਦੇਣਾ।
ਗੀਤ ਰਾਗ ਘਨ ਤਾਲ ਸੇ ਕੂਰੇ, ਤ੍ਰਿਹ ਗੁਣ ਉਪਜੈ ਬਿਨਸੈ ਦੂਰੇ। ਦੂਜੀ ਦੁਰਮਤ ਦਰਦ ਨ ਜਾਏ, ਛੂਟੈ ਗੁਰਮੁਖ ਦਾਰੂ ਗੁਣ ਗਾਏ।
ਧੋਤੀ ਊਜਲ ਤਿਲਕ ਗਲ ਮਾਲਾ।
ਧੋਤੀ ਊਜਲ, ਇੱਥੇ ਵਿਸਰਾਮ, ਤਿਲਕ ਇੱਥੇ ਯਮਕ ਲਾ ਦੇਣੀ ਹੈ, ਗਲ ਮਾਲਾ।
ਅੰਤਰ ਕ੍ਰੋਧ ਪੜਹਿ ਨਾਟਸਾਲਾ।
ਨਟ ਪਾਠ ਪ੍ਰਾਤਨ ਸਰੂਪਾਂ ਚ ਹੈ। ਅੰਤਰ ਕ੍ਰੋਧ, ਇੱਥੇ ਵਿਸਰਾਮ, ਪੜ੍ਹੈ ਨਟ ਸਾਲਾ।
ਅੰਤਰ ਕ੍ਰੋਧ ਪੜਹਿ ਨਾਟਸਾਲਾ।
ਪੜ੍ਹੈ ਨਟ ਸਾਲਾ, ਸਾਲਾ ਥੋੜਾ ਜਿਹਾ ਦਰਮਿਆਨਾ ਜਾਂ ਕਸ ਕੇ ਯਾਨੀ ਉਚਾਰਨ ਕਰਨਾ।
ਅੰਤਰ ਕ੍ਰੋਧ ਪੜਹਿ ਨਾਟਸਾਲਾ। ਨਾਮ ਵਿਸਾਰ ਮਾਇਆ ਮਦ ਪੀਆ। ਬਿਨ ਗੁਰ ਭਗਤ ਨਾਹੀ ਸੁਖ ਥੀਆ। ਸੂਕਰ ਸੁਆਨ ਗਰਧਬ ਮੰਜਾਰਾ।
ਸੂਕਰ ਸੁਆਨ ਗਰਦਵ ਮੰਜਾਰਾ। ਹਾਂਜੀ।
ਸੂਕਰ ਸੁਆਨ ਗਰਧਬ ਮੰਜਾਰਾ। ਪਸ਼ੂ ਮਲੇਛ ਪਸ਼ੂ ਮਲੇਛ ਨੀਚ ਚੰਡਾਲਾ। ਗੁਰ ਤੇ ਮੋਹ ਫੇਰੇ ਤਿਨ ਜੋਨ ਭਵਾਈਐ। ਬੰਧਨ ਬਾਧਿਆ ਆਈਐ ਜਾਈਐ। ਗੁਰ ਸੇਵਾ ਤੇ ਲਹੈ ਪਦਾਰਥ। ਹਿਰਦੈ ਨਾਮ ਸਦਾ ਕਿਰਤਾਰਥ। ਸਾਚੀ ਦਰਗਹਿ ਪੂਛ ਨ ਹੋਏ। ਮਾਨੇ ਹੁਕਮ ਸੀਜੈ ਦਰ ਸੋਏ।
ਇਹ ਮਾਨੇ ਹੀ ਪਾਠ ਮੁੱਖ ਪਾਠ ਹੈ। ਕਈ ਪੋਥੀਆਂ ਚ ਮਾਨੈ ਦੁਲਾਵਾਂ ਨਾਲ ਆਇਆ, ਗੌਣੀ ਪਾਠ ਹੈ। ਮਾਨੇ ਹੁਕਮ ਸੀਜੈ ਦਰ ਸੋਏ।
ਸਤਿਗੁਰ ਮਿਲੈ ਤਾ ਤਿਸ ਕਉ ਜਾਣੈ। ਰਹਿ ਰਜਾਈ ਹੁਕਮ ਪਛਾਣੈ। ਹੁਕਮ ਪਛਾਣ ਸੱਚੈ ਦਰ ਵਾਸ। ਕਾਲ ਵਿਕਾਲ ਸ਼ਬਦ ਭਏ ਨਾਸ। ਰਹਿ ਅਤੀਤ ਜਾਣੈ ਸਭ ਤਿਸ ਕਾ। ਤਨ ਮਨ ਅਰਪੈ ਹੈ।
ਤਨ ਮਨ ਅਰਪੈ, ਇੱਥੇ ਵਿਸਰਾਮ।
ਤਨ ਮਨ ਅਰਪੈ ਹੈ ਇਹੋ ਜਿਸ ਕਾ। ਨਾ ਉਹ ਆਵੈ ਨਾ ਉਹ ਜਾਏ।
ਨਾ ਉਹ ਆਵੈ ਨਾ ਉਹ ਜਾਏ।
ਨਾਨਕ ਸਾਚੇ ਸਾਚ ਸਮਾਏ।
ਬਿਲਾਵਲ ਮਹੱਲਾ ਤੀਜਾ ਅਸ਼ਟਪਦੀ ਘਰ ਦਸਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗ ਕਉਆ ਮੁਖ ਚੁੰਚ ਗਿਆਨ, ਅੰਤਰ ਲੋਭ ਝੂਠ ਅਭਿਮਾਨ।
ਬਿਨ ਨਾਵੈ ਪਾਜ ਲਹਿਗ ਨਿਦਾਨ।
ਬਿਨ ਨਾਵੈ, ਇੱਥੇ ਵਿਸਰਾਮ, ਪਾਜ ਲਹਿਗ ਨਿਦਾਨ।
ਸਤਿਗੁਰ ਸੇਵ ਨਾਮ ਵਸੈ ਮਨ ਚੀਤ, ਗੁਰ ਭੇਟੇ ਹਰ ਨਾਮ ਚਿਤਾਵੈ।
ਚੇਤਾਵੈ।
ਚੇਤਾਵੈ।
ਗੁਰ ਭੇਟੇ ਹਰ ਨਾਮ ਚੇਤਾਵੈ।
ਗੁਰ ਭੇਟੇ ਹਰ ਨਾਮ ਚੇਤਾਵੈ।
ਇਕੱਠਾ ਹੀ ਬੋਲਣਾ, ਚੇਤਾਵੈ।
ਬਿਨ ਨਾਵੈ ਹੋਰ ਝੂਠ ਪ੍ਰੀਤ। ਰਹਾਉ। ਗੁਰ ਕਹਿਆ ਸਾਕਾਰ ਕਮਾਵਹੁ, ਸ਼ਬਦ ਚੀਨ ਸਹਿਜ ਘਰ ਆਵਹੁ। ਸਾਚੈ ਨਾਇ ਵਡਾਈ ਪਾਵਹੁ, ਆਪ ਨਾ ਬੂਝੈ ਲੋਕ ਬੁਝਾਵੈ।
ਹਾਂਜੀ, ਪੁੱਜਾਵੈ, ਥੋੜਾ ਜਿਹਾ ਕਸ ਕੇ ਬੋਲਣਾ।
ਮਨ ਕਾ ਅੰਧਾ ਅੰਧ ਕਮਾਵੈ, ਦਰ ਘਰ ਮਹਿਲ ਠੌਰ ਕੈਸੇ ਪਾਵੈ। ਹਰ ਜੀਉ ਸੇਵੀਐ ਅੰਤਰ ਜਾਮੀ, ਘਟ ਘਟ ਅੰਤਰ ਜਿਸ ਕੀ ਜੋਤ ਸਮਾਨੀ, ਤਿਸ ਨਾਲ ਕਿਆ ਚੱਲੈ ਪਹਿਨਾਮੀ।
ਤਿਸ ਨਾਲ, ਇੱਥੇ ਵਿਸਰਾਮ, ਕਿਆ ਚੱਲੈ ਪਹਿਨਾਮੀ।
ਸਾਚਾ ਨਾਮ ਸਾਚੈ ਸ਼ਬਦ ਜਾਣੈ, ਆਪੈ ਆਪ ਮਿਲੈ ਚੂਕੈ ਅਭਿਮਾਨੈ। ਗੁਰਮੁਖ ਨਾਮ ਸਦਾ ਸਦਾ ਵਖਾਨੈ।
ਗੁਰਮੁਖ ਤੇ ਪਦ ਤੇ ਵਿਸਰਾਮ। ਗੁਰਮੁਖ ਨਾਮ ਸਦਾ ਸਦਾ ਵਖਾਨੈ।
ਸਤਿਗੁਰ ਸੇਵਿਐ ਦੂਜੀ ਦੁਰਮਤ ਜਾਈ, ਔਗਣ ਕਾਟ ਪਾਪਾ ਮਤ ਖਾਈ। ਕੰਚਨ ਕਾਇਆ ਜੋਤੀ ਜੋਤ ਸਮਾਈ, ਸਤਿਗੁਰ ਮਿਲਿਐ ਵੱਡੀ ਵਡਿਆਈ। ਦੁਖ ਕਾਟੈ ਹਿਰਦੈ ਨਾਮ ਵਸਾਈ, ਨਾਮ ਰਤੇ ਸਦਾ ਸੁਖ ਪਾਈ। ਗੁਰਮਤਿ ਮਾਨਿਆ ਕਰਨੀ ਸਾਰ, ਗੁਰਮਤਿ ਮਾਨਿਆ ਮੋਖ ਦੁਆਰ। ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।